12 ਸਾਲਾਂ ਦੇ ਬਾਅਦ ਭਾਰਤ ਨੇ ਚੈਂਪੀਅਨ ਟਰਾਫੀ ਦਾ ਖਿਤਾਬ ਜਿੱਤਿਆ, ਖਿਤਾਬ ਜਿਹੜਾ ਹੈ ਆਪਣੇ ਨਾਮ ਕਰ ਲਿਆ। ਨਿਊਜ਼ੀਲੈਂਡ ਨੂੰ ਹਰਾਇਆ, 4 ਵਿਕਟਾਂ ਦੇ ਨਾਲ ਨਿਊਜ਼ੀਲੈਂਡ ਨੂੰ ਹਰਾ ਦਿੱਤਾ ਆ ਭਾਰਤ ਨੇ। ਤਾਂ ਦੁਬਈ ਦੀ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਇਹ ਮੈਚ ਖੇਡਿਆ ਜਾ ਰਿਹਾ ਸੀਗਾ। ਤਾਂ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਵੀ ਹੈ ਕਿ ਇਸ ਟੂਰਨਾਮੈਂਟ ਵਿੱਚ ਭਾਰਤ ਕੋਈ ਵੀ ਮੈਚ ਜਿਹੜਾ ਨਹੀਂ ਹਾਰਿਆ, ਸਿੱਧਾ ਫਾਈਨਲ 'ਚ ਜਾ ਕੇ ਖਿਤਾਬ ਹੀ ਜਿੱਤਿਆ, ਚੈਂਪੀਅਨ ਟਰਾਫੀ ਆਪਣੇ ਨਾਮ ਕਰ ਲਈ ਹੈ। 12 ਸਾਲਾਂ ਦੇ ਬਾਅਦ ਚੈਂਪੀਅਨ ਟਰਾਫੀ ਆਪਣੇ ਨਾਮ ਕੀਤੀ। ਉਸ ਤੋਂ ਪਹਿਲਾਂ 2013 ਦੇ ਵਿੱਚ ਧੋਨੀ ਦੀ ਕਪਤਾਨੀ ਹੇਠ ਭਾਰਤ ਨੇ ਜਿਹੜਾ ਆ ਇਹ ਚੈਂਪੀਅਨ ਟਰਾਫੀ ਨੂੰ ਆਪਣੇ ਨਾਮ ਕੀਤਾ ਸੀਗਾ। ਉਸ ਤੋਂ ਬਾਅਦ 2017 ਦੇ ਵਿੱਚ ਫਿਰ ਹਾਰ ਹੁੰਦੀ ਆ, ਪਾਕਿਸਤਾਨ ਤੋਂ ਹਾਰ ਜਾਂਦਾ ਹੈ ਭਾਰਤ ਫਾਈਨਲ ਦੇ ਵਿੱਚ। ਤਾਂ ਹੁਣ 2025 ਦੇ ਵਿੱਚ ਚੈਂਪੀਅਨ ਟਰਾਫੀ ਆਪਣੇ ਨਾਮ ਕਰ ਲਈ ਹੈ ਭਾਰਤ ਨੇ ਰੋਹਿਤ ਸ਼ਰਮਾ ਦੀ ਕਪਤਾਨੀ ਹੇਠ। ਕਪਤਾਨ ਰੋਹਿਤ ਸ਼ਰਮਾ ਨੇ ਵੀ ਚੰਗੀ ਜਿਹੜੀ ਆ ਬੱਲੇਬਾਜ਼ੀ ਕੀਤੀ ਆ, 83 ਜਿਹੜੇ ਆ 83 ਰਨ ਜਿਹੜੇ ਉਹਨਾਂ ਦੇ ਵੱਲੋਂ ਬਣਾਏ ਗਏ ਹੈਗੇ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਇਸ ਮੈਚ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ, ਸਾਰੇ ਹੀ ਇਸ ਮੈਚ ਵੱਲ ਦੇਖ ਰਹੇ ਸਨ ਕਿ ਭਾਰਤ ਦੀ ਜਿਹੜੀ ਇਹ ਜਿੱਤ ਇਸ ਵੇਲੇ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। 12 ਸਾਲਾਂ ਦੇ ਬਾਅਦ ਭਾਰਤ ਨੇ ਜਿੱਤ ਹਾਸਲ ਕੀਤੀ ਹੈ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਰੋਹਿਤ ਸ਼ਰਮਾ ਨੇ 83 ਗੇਂਦਾਂ ਦੇ ਵਿੱਚ 76 ਰਨ ਮਾਰੇ ਨੇ। ਉੱਥੇ ਹੀ ਸ਼ੁਭਮਨ ਗਿੱਲ ਨੇ 50 ਗੇਂਦਾਂ ਦੇ ਵਿੱਚ 31 ਰਨ ਮਾਰੇ। ਇਸ ਤੋਂ ਇਲਾਵਾ ਸ਼੍ਰੇਯਸ ਅਈਅਰ ਦੀ ਗੱਲ ਕਰ ਲਈਏ, ਅਕਸ਼ਰ ਪਟੇਲ ਦੀ ਗੱਲ ਕਰ ਲਈਏ, KL Rahul ਦੀ ਗੱਲ ਕਰ ਲਈਏ, ਤਾਂ ਇਹਨਾਂ ਨੇ ਵੀ ਚੰਗੀ ਪ੍ਰਦਰਸ਼ਨੀ ਕੀਤੀ ਹੈ। ਤਾਂ ਸਪਿਨਰ ਸੀਗੇ, ਉਹਨਾਂ ਦੇ ਵੱਲੋਂ ਵੀ ਜੋ ਗੇਂਦਬਾਜ਼ੀ ਕੀਤੀ ਗਈ ਹੈ, ਤਾਂ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਮੈਚ ਜਿੱਤ ਵੱਲ ਵਾਧਾ ਹੋਇਆ ਜ਼ਰੂਰ ਨਜ਼ਰ ਆਇਆ ਹੈਗਾ। ਉਹਨਾਂ ਕਰਕੇ ਸਕੋਰ ਕਿਤੇ ਨਾ ਕਿਤੇ ਜ਼ਰੂਰ ਨਿਊਜ਼ੀਲੈਂਡ ਦੇ ਥੋੜੇ ਰਹਿ ਗਏ, ਉਹ ਜ਼ਿਆਦਾ ਨਹੀਂ ਬਣਾ ਪਾਏ, ਜਿਸ ਦੇ ਬਾਅਦ ਭਾਰਤ ਨੇ ਆਖਰੀ ਓਵਰ ਦੇ ਵਿੱਚ, ਆਖਰੀ 49ਵੇਂ ਓਵਰ ਦੇ ਵਿੱਚ ਜਿਹੜੀ ਹੈ ਜਿੱਤ ਹਾਸਲ ਕਰ ਲਈ ਹੈ। 254 ਰਨ ਬਣਾਏ ਨੇ ਭਾਰਤ ਨੇ, 251 ਰਨ ਜਿਹੜੇ ਆ ਉਹ ਨਿਊਜ਼ੀਲੈਂਡ ਵੱਲੋਂ ਬਣਾਏ ਗਏ ਸਨ। 252 ਦੌੜਾਂ ਦਾ ਟੀਚਾ ਦਿੱਤਾ ਗਿਆ ਸੀਗਾ, ਪਰ ਭਾਰਤ ਨੇ 254 ਦੌੜਾਂ ਬਣਾ ਕੇ ਮੈਚ ਨੂੰ ਆਪਣੇ ਨਾਮ ਕਰ ਲਿਆ, ਨਾਲ ਹੀ ਟਰੋਫੀ ਨੂੰ ਵੀ, ਚੈਂਪੀਅਨ ਟਰੋਫੀ ਨੂੰ ਵੀ ਆਪਣੇ ਨਾਮ ਕਰ ਲਿਆ। ਤਾਂ 12 ਸਾਲਾਂ ਦੇ ਬਾਅਦ ਭਾਰਤ ਨੇ ਇਹ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ 2013 ਦੇ ਵਿੱਚ ਜਿੱਤਿਆ ਸੀਗਾ, ਤਾਂ ਹੁਣ 2025 ਦੇ ਵਿੱਚ। ਤੇ ਖਾਸ ਕਰਕੇ ਵੀ ਇਸ ਮੈਚ ਦੀ, ਇਸ ਸਾਰੇ ਚੈਂਪੀਅਨ ਟਰੋਫੀ ਦੀ ਇਹ ਵੀ ਖਾਸੀਅਤ ਹੈ ਕਿ ਜਿਸ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਮੈਚ ਹੋਏ ਨੇ, ਸਾਰੇ ਮੈਚ ਭਾਰਤ ਨੇ ਜਿੱਤੇ ਨੇ, ਕੋਈ ਵੀ ਮੈਚ ਭਾਰਤ ਜਿਹੜਾ ਨਹੀਂ ਹਾਰਿਆ, ਜਿੱਤਦਾ ਹੋਇਆ ਫਾਈਨਲ ਤੱਕ ਪਹੁੰਚਿਆ, ਤਾਂ ਨਿਊਜ਼ੀਲੈਂਡ ਨੂੰ ਹਰਾਇਆ। ਹਾਲਾਂਕਿ ਜੇ ਪਹਿਲੇ ਮੈਚ ਦੀ ਆਪਾਂ ਗੱਲ ਕਰ ਲਈਏ, ਇਸ ਤੋਂ ਪਹਿਲਾਂ ਆਸਟ੍ਰੇਲੀਆ ਨੂੰ ਹਰਾਇਆ ਜਾਂਦਾ। ਆਸਟ੍ਰੇਲੀਆ ਨੇ ਜੇ ਗੱਲ ਕਰ ਲਈਏ ਤਾਂ ਆਸਟ੍ਰੇਲੀਆ ਨੂੰ ਹਰਾਇਆ ਸੀਗਾ, ਉਸ ਤੋਂ ਪਹਿਲਾਂ ਪਾਕਿਸਤਾਨ ਨੂੰ ਵੀ ਹਰਾਇਆ ਸੀ। ਤਾਂ ਹੁਣ ਜਿਹੜਾ ਆ ਨਿਊਜ਼ੀਲੈਂਡ ਨੂੰ ਹਰਾ ਕੇ ਜਿਹੜਾ ਆ ਜਿੱਤ ਹਾਸਲ ਕਰ ਲਈ ਆ, ਭਾਰਤ ਦੇ ਵੱਲੋਂ ਜਿੱਤ ਜਿਹੜੀ ਆ ਹਾਸਲ ਕੀਤੀ ਗਈ ਆ। ਤਾਂ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭਾਰਤੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਲੋਕ ਜਿਹੜੇ ਆ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਕਪਤਾਨ ਰੋਹਿਤ ਸ਼ਰਮਾ ਦੇ ਬੱਲੇ ਦਾ ਕਮਾਲ ਜਿਹੜਾ ਆ ਉਹ ਕਿਤੇ ਨਾ ਕਿਤੇ ਹੋਇਆ, ਉਸ ਦੀ ਬੱਲੇ ਦੇ ਕਮਾਲ ਦੇ ਨਾਲ ਜਿਹੜਾ ਇਹ ਭਾਰਤ ਜਿਹੜਾ ਆ ਉਹ ਜਿੱਤ ਵੱਲ ਵਧਿਆ ਹੈਗਾ ਆ। ਭਾਰਤ ਨੇ ਖਿਤਾਬ ਆਪਣੇ ਨਾਮ ਕੀਤਾ, ਚੈਂਪੀਅਨ ਟਰਾਫੀ ਆਪਣੇ ਨਾਮ ਕੀਤੀ ਹੈ।